ਮਾਡਲ ਤੋਂ ਪੰਜਾਬੀ ਅਦਾਕਾਰ ਬਣੀ ਹਿਮਾਂਸ਼ੀ ਖੁਰਾਣਾ ਦੇ ਪਿਤਾ ਕੁਲਦੀਪ ਖੁਰਾਣਾ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਦੱਸ ਦਈਏ ਕਿ ਕੁਲਦੀਪ ਖੁਰਾਣਾ ਨੂੰ ਫਿਲੌਰ ਦੀ ਅਦਾਲਤ ਨੇ ਚੌਦਾਂ ਦਿਨਾਂ ਲਈ ਜੇਲ੍ਹ ਭੇਜ ਦਿੱਤਾ ਹੈ। ਕੁਲਦੀਪ ਖੁਰਾਣਾ ਤੇ ਗੁਰਾਇਆਂ 'ਚ ਤਾਇਨਾਤ ਨਾਇਬ ਤਹਿਸੀਲਦਾਰ ਤੇ ਹਮਲਾ ਕਰਨ ਤੇ ਉਹਨਾਂ ਦੇ ਨਾਲ ਗਾਲੀ ਗਲੋਚ ਕਰਨ ਦਾ ਕੇਸ ਦਰਜ ਕੀਤਾ ਸੀ, ਜਿਸ ਤਹਿਤ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤਾ ਗਿਆ। ਇਸ ਸੰਬੰਧੀ ਥਾਣੇਦਾਰ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਸਦੇ ਕੋਲ ਨਾਇਬ ਤਹਿਸੀਲਦਾਰ ਜਗਪਾਲ ਸਿੰਘ ਨੇ ਪੰਜ ਮਹੀਨੇ ਪਹਿਲਾਂ ਸ਼ਿਕਾਇਤ ਦਰਜ ਕਰਵਾਈ ਸੀ। ਜਦੋਂ ਉਹ ਦਫ਼ਤਰ ਤੋਂ ਬਾਹਰ ਆਪਣੀ ਡਿਊਟੀ ਤੇ ਜਾਣ ਲਈ ਨਿਕਲ ਰਹੇ ਸਨ ਤਾਂ ਉਸ ਸਮੇਂ ਦੂਜੇ ਪਾਸੇ ਕੁਲਦੀਪ ਖੁਰਾਣਾ ਆਏ ਤੇ ਉਹਨਾਂ ਨੇ ਹੱਲਾ ਬੋਲਦੇ ਹੋਏ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਉਹਨਾਂ ਦੇ ਨਾਲ ਮੌਜੂਦ ਇੱਕ ਮੁਲਾਜ਼ਮ ਨੇ ਪੂਰੀ ਘਟਨਾ ਦੀ ਵੀਡੀਓ ਬਣਾ ਲਈ, ਜਿਸ ਦੀ ਜਾਂਚ ਤੋਂ ਬਾਅਦ ਪੁਲਿਸ ਨੇ ਕੁਲਦੀਪ ਖੁਰਾਣਾ ਤੇ ਕੇਸ ਦਰਜ ਕਰ ਦਿੱਤਾ। ਉਹਨਾਂ ਦੱਸਿਆ ਕਿ ਮੁਕੱਦਮਾ ਦਰਜ ਹੋਣ ਤੋਂ ਬਾਅਦ ਕਈ ਵਾਰ ਪੁਲਿਸ ਖੁਰਾਣਾ ਨੂੰ ਫੜਨ ਲਈ ਲੁਧਿਆਣੇ 'ਚ ਉਹਨਾਂ ਦੇ ਘਰ ਗਈ, ਪਰ ਉਹ ਉੱਥੇ ਨਹੀਂ ਮਿਲੇ ਤੇ ਬੀਤੀ ਰਾਤ ਪੁਲਿਸ ਨੂੰ ਜਿਵੇਂ ਹੀ ਪਤਾ ਲੱਗਾ ਕਿ ਕੁਲਦੀਪ ਖੁਰਾਣਾ ਆਪਣੇ ਘਰ 'ਚ ਮੌਜੂਦ ਨੇ ਤਾਂ ਪੁਲਿਸ ਨੇ ਛਾਪਾ ਮਾਰ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਨੂੰ ਫਿਲੌਰ ਦੀ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਕੁਲਦੀਪ ਖੁਰਾਣਾ ਨੂੰ ਅਦਾਲਤ ਨੇ ਚੌਦਾਂ ਦਿਨਾਂ ਲਈ ਕਪੂਰਥਲਾ ਜੇਲ੍ਹ ਭੇਜ ਦਿੱਤਾ ਹੈ।
ਭਾਜੀ, ਤੁਸੀਂ ਅ, ਖੁਰਾਨਾ ਦੇ ਪਿਤਾ ਜੀ ਆ?
ਹਾਂਜੀ, ਹਿਮਾਂਸ਼ੀ ਖੁਰਾਣਾ ਦਾ ਫਾਦਰ ਨਾਮ ਹੈ।
ਕੀ ਮੰਗ ਕਰਦੇ ਹੋ ਤੁਸੀਂ ਆਪਣੇ ਵੱਲੋਂ?
ਮੈਂ ਇਨਸਾਫ ਦੀ ਮੰਗ ਕਰਦਾ ਵੀ।
ਥਾਣਾ ਗ੍ਰਹਿ ਲੱਗਾ ਜੀ।
ਹਾਂਜੀ।
ਇਹ ਆਪਣਾ ਹੈਗਾ ਆ ਕੁਲਦੀਪ ਸਿੰਘ ਖੁਰਾਣਾ।
ਹਾਂਜੀ।
ਤੇ ਆਪਣਾ ਇਹਨੇ ਨਾ ਤ- ਨਾਇਬ ਤਹਿਸੀਲਦਾਰ ਦੇ ਗਲ ਪਿਆ ਇਹ।
ਹਾਂਜੀ।
ਤੇ ਨਾਇਬ ਤਹਿਸੀਲਦਾਰ ਦੇ ਗਲ ਪਿਆ ਸੀ ਤੇ ਇਹਨੂੰ ਆਪਣਾ ਪੇਸ਼ ਜੀ ਕੀਤਾ, ਫੜ ਕੇ ਲੁਧਿਆਣੇ ਫੜ ਕੇ ਲਿਆਏ ਕੱਲ।
ਹਾਂਜੀ।
ਤੇ ਅੱਜ ਇਹਨੂੰ ਜੱਜ ਸਾਹਿਬ ਦੇ ਪੇਸ਼ ਕੀਤਾ।
ਤੇ ਇੱਕ ਬਾਲੀਵੁੱਡ ਜਿਹੜੀ ਅਦਾਕਾਰ ਹੈ, ਉਹਨਾਂ ਦੇ ਫਾਦਰ ਸਾਹਿਬ ਹੈ?
ਇਹ ਉਹਦੇ ਫਾਦਰ ਸਾਹਿਬ ਨੇ।
ਕੌਣ ਹੈ ਉਹ ਅਦਾਕਾਰ, ਕੌਣ ਹੈ?
ਉਹਦਾ ਗੱਲ ਦਾ ਪੂਰਾ ਨਾਂ ਨਹੀਂ ਉਹਦਾ, ਖੁਰਾਣਾ ਕਰਕੇ ਜਿਹੜੀ ਜਿਹਦਾ ਗਾਣਾ ਨਹੀਂ ਮਸ਼ਹੂਰ ਹੈਗਾ, ਉਹ ਕੀ ਗਾਣਾ ਆ, ਬੈਲ ਬਟਨ ਵਾਲਾ।
ਹਾਂਜੀ।
ਉਹਦਾ ਉਹਦਾ ਡੈਡੀ ਹੈ।
ਉਹਨਾਂ ਦੇ ਫਾਦਰ ਸਾਹਿਬ।
ਆਹੋ।
ਕਿਹੜੇ ਫਿਲੌਰ ਦੇ ਤਹਿਸੀਲਦਾਰ ਸੀ ਕਿ ਹੋਰ?
ਨਾਇਬ ਉਹ ਆਪਣੇ ਕਿਰਾਇਆਂ ਦੇ।
ਗ੍ਰਾਂ ਦੇ ਤਹਿਸੀਲਦਾਰ ਨੇ।
ਹਾਂਜੀ।
ਹੁਣ ਕਿੰਨੇ ਦਿਨਾਂ ਲਈ ਭੇਜਿਆ ਜੀ ਇਹਨਾਂ ਨੂੰ?
ਚੌਦਾਂ ਦਿਨਾਂ ਲਈ।
ਚੌਦਾਂ ਦਿਨ ਲਈ। ਵੀ ਹੋਰ ਇਕੱਲੇ ਹੀ ਹੈ ਕਿ ਨਾਲ ਹੋਰ ਵੀ ਹੈ ਕੋਈ?
ਨਹੀਂ, ਇਕੱਲੇ।